ਦੂਜੇ ਸੂਏ ਸੂਈ ਸੀ, ਤੀਜੇ ਵਾਸਤੇ ਗੱਭਣ ਆ 3 ਮਹੀਨਿਆਂ ਦੀ।
ਠੀਕ ਆ ਬਾਈ।
ਜਿੱਥੋਂ ਆਪਾਂ ਖਰੀਦੀ ਸੀ, ਉਹਦੇ ਦੁੱਧ ਮੈਂ 13.5 14 ਕਿਲੋ ਚੋਇਆ ਸੀ ਅਗਲੇ।
ਵਧਣ ਵਾਲੀ ਆ ਨਾ।
ਵੀਰੇ, ਦੁੱਗਣੇ ਪੈਸੇ ਕਰੂਗੀ ਜਿੰਨਾ ਅੱਜ ਮੁੱਲ ਕਰਾਂਗੇ।
ਬਾਈ, ਕਿੰਨੇ ਦੀ ਦੇਣੀ ਹੈ ਇਹ?
ਵੀਰੇ, ਜੇ ਭਕਾਈ ਨਹੀਂ ਕਰਾਉਣੀ ਆਪਾਂ, ਮਹੀਨੇ ਦੀ ਗੱਭਣ ਹੋ ਗਈ।
3 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ।
ਹਾਂਜੀ।
ਆਪਾਂ ਚੈੱਕ ਕਰਾ ਕੇ ਲੈ ਕੇ ਆਏ ਆ।
ਚੈੱਕ ਕਰਾ ਕੇ, ਸੀਲ ਸਾਊ ਲੈ, ਇਦੂੰ ਉੱਤੇ ਤਾਂ ਨਹੀਂ ਹੁੰਦਾ, ਵਿਚਾਲੇ ਜੇ ਵਿਹੜੇ ਦੇ ਵਿਚਾਲੇ ਬਿਠਾ ਕੇ ਚੋਣਾ।
ਬਿਲਕੁਲ ਬਾਈ, ਪੂਛ ਚੱਕ ਕੇ ਖੜ।
ਜਿੱਥੋਂ ਆਪਾਂ ਖਰੀਦੀ ਆ।
ਠੀਕ ਆ ਬਾਈ।
ਤੇ ਆਪਣੇ ਕੋਲੋਂ 17 18 ਮੰਨ ਕੇ ਲੈ ਲੈ, ਹੋ ਸਕਦਾ ਵੀ ਦੁੱਧ ਜ਼ਿਆਦਾ ਵੀ ਪਿਆ ਜਾਵੇ।
ਠੀਕ ਆ ਬਾਈ।
ਉਹ ਦੁੱਧ ਅਗਲੇ ਦੀ ਸੇਵਾ ਦਾ ਹੋ ਜਾਂਦਾ।
ਉਹ ਅਗਲੇ ਦੀ ਸੇਵਾ ਵਾ ਤੇ ਸਮਝ ਆ ਬਾਈ, ਹਨਾ।
ਜਾਣੀ ਸੀਲ ਸਾਊ ਪੂਰੀ ਹੋਊਗੀ, ਕੋਈ ਐ ਨਹੀਂ ਵੀ ਲੱਤਾਂ ਛੜਾਂ ਵਾਲੀ ਹੋਊਗੀ।
ਹਾਂ।
ਤੇ ਥਣ ਲੱਗਾ ਦੂਹਰਾ ਵੱਛੀ ਨੂੰ।
ਬਿਲਕੁਲ ਬਾਈ, ਥਣ ਬਹੁਤ ਸੋਹਣਾ ਲੱਗਿਆ ਹੋਇਆ।
30 ਤਰੀਕ ਨੂੰ।
ਠੀਕ ਹੈ ਨਾ, ਭਕਾਈ ਨਹੀਂ ਕਰਾਉਣੀ ਤਾਂ 60 ਦੇ ਵਿੱਚੋਂ ਮਾਣ ਤਾਨ ਕਰ ਦਾਂਗੇ। ਰੇਟ ਕਰਾਉਣ ਨੂੰ ਹੁਣ ਤੁਸੀਂ ਆਪ ਹੀ ਦੇਖ ਲਓ ਜੇ ਸੋਹਣੀ ਲੱਗੀ ਹੋਈ ਆ ਬਾਈ।
ਮੈਂ ਨਾ ਸਾਰੇ ਕਾਸੇ ਚੰਗੀ ਆ ਵੱਛੀ, ਪਲੀ ਆ, ਸਾਂਭ ਸੰਭਾਈ ਚ ਪੂਰੀ ਚੰਗੀ ਆ ਸਾਰਾ।
ਬਿਲਕੁਲ ਬਾਈ, ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਬਾਈ ਰਿਸ਼ਪਾਲ ਕੋਲੇ। ਬਾਈ ਦਾ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਦੋ ਨਗ ਸ਼ੂਟ ਕੀਤੇ ਆ, ਦੋਨੇ ਟੌਪ ਕੁਆਲਿਟੀ ਦੇ। ਇੱਕ ਤਾਂ ਐਚਐਫ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਵੱਡੀ ਰੇਲ ਗੱਡੀ ਦੇ ਡੱਬੇ ਜਿੱਡੀ, ਤੇ ਦੂਜੀ ਜਿਹੜੀ ਜਰਸੀ, ਉਹ ਵੀ ਬਹੁਤ ਜ਼ਿਆਦਾ ਚੰਗੀ ਆ। ਜਾਣਕਾਰੀ ਦੋਨਾਂ ਦੀ ਲੈ ਕੇ ਦਊਂਗਾ, ਵੀਡੀਓ ਦੇ ਨਾਲ ਬਣੇ ਰਹੋ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਗਾਤਾਰ ਚੱਲੂਗਾ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਬਾਈ ਦੇ ਨੰਬਰ ਤੇ ਤੁਸੀਂ ਕਰ ਲੈਣੀ ਹੈ, ਕਿਉਂਕਿ ਇਹ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਡੇ ਲਈ ਤੋਕੜ ਗੱਬਣ ਚੈੱਕ ਪਾਸ ਜਿਹੜੀ ਗਾਂ ਲੈ ਕੇ ਆਏ ਆ। ਰਿਸ਼ਪਾਲ ਬਾਈ, ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ। ਰਿਸ਼ਪਾਲ ਬਾਈ, ਪਹਿਲੀ ਗੱਲਬਾਤ ਕਰੀਏ ਆਪਾਂ ਜਰਸੀ ਦੀ ਕੋਈ, ਹਨਾ?
ਹਾਂਜੀ ਵੀਰੇ।
ਤੇ ਕੀ ਡਿਟੇਲ ਆ ਸੱਜਣਾ ਇਹਦੀ?
ਇਹ ਦੂਜਾ ਸੂਆ ਸੂੰਦੀ ਵੀਰੇ।
ਠੀਕ ਆ ਬਾਈ।
ਪਹਿਲੇ ਸੂਏ ਦਾ 16 ਕੁ ਲੀਟਰ ਦਾ ਦੁੱਧ ਦੱਸਿਆ ਸੀ ਮਾਲਕਾਂ ਨੇ, ਜਿੱਥੋਂ ਆਪਾਂ ਖਰੀਦੀ ਆ।
ਠੀਕ ਆ ਬਾਈ।
ਤੇ ਆਪਣੇ ਕੋਲੋਂ 17 18 ਮੰਨ ਕੇ ਲੈ ਲੈ, ਹੋ ਸਕਦਾ ਵੀ ਦੁੱਧ ਜ਼ਿਆਦਾ ਵੀ ਪਿਆ ਜਾਵੇ।
ਠੀਕ ਆ ਬਾਈ।
ਉਹ ਦੁੱਧ ਅਗਲੇ ਦੀ ਸੇਵਾ ਦਾ ਹੋ ਜਾਂਦਾ।
ਉਹ ਅਗਲੇ ਦੀ ਸੇਵਾ ਵਾ ਤੇ ਸਮਝ ਆ ਬਾਈ, ਹਨਾ।
ਜਾਣੀ ਸੀਲ ਸਾਊ ਪੂਰੀ ਹੋਊਗੀ, ਕੋਈ ਐ ਨਹੀਂ ਵੀ ਲੱਤਾਂ ਛੜਾਂ ਵਾਲੀ ਹੋਊਗੀ।
ਹਾਂ।
ਤੇ ਥਣ ਲੱਗਾ ਦੂਹਰਾ ਵੱਛੀ ਨੂੰ।
ਬਿਲਕੁਲ ਬਾਈ, ਥਣ ਬਹੁਤ ਸੋਹਣਾ ਲੱਗਿਆ ਹੋਇਆ।
30 ਤਰੀਕ ਨੂੰ ਇਹਦੇ 9 ਮਹੀਨੇ ਪੂਰੇ ਹੋ ਜਾਂਦੇ ਆ ਬਾਈ। ਹੁਣ ਇਹ ਪੂਰੇ ਦਿਨਾਂ ਤੇ ਸੂੰਦੀ, ਇੱਕ ਦੋ ਦਿਨ ਉੱਪਰ ਲੈ ਕੇ ਜਾਂਦੀ, ਉਹ ਪ੍ਰਮਾਤਮਾ ਜਾਣਦਾ।
ਉਹ ਗਾਂ ਰੱਬ ਜਾਣਦਾ ਬਾਈ। ਥਣ ਦੀ ਜੜਤੀ ਜੁੜਤੀ ਸੋਹਣੀ ਲੱਗੀ ਹੋਈ ਆ ਬਾਈ।
ਮੈਂ ਨਾ ਸਾਰੇ ਕਾਸੇ ਚੰਗੀ ਆ ਵੱਛੀ, ਪਲੀ ਆ, ਸਾਂਭ ਸੰਭਾਈ ਚ ਪੂਰੀ ਚੰਗੀ ਆ ਸਾਰਾ।
ਬਿਲਕੁਲ ਬਾਈ, ਹਨਾ।
ਹਾਂਜੀ।
ਲਿਆ ਵੀ ਇਹਨੂੰ ਆਪਾਂ ਇੱਕ ਵਾਰ ਰਿਸ਼ਪਾਲ ਤੋਰ ਗਏ ਤੇ ਇਹਨੂੰ ਆਪਾਂ ਦਿਖਾਉਣੇ ਆ ਵੀ ਇਹਦੇ ਥਣ ਲੇਵਾ ਕਿਹੋ ਜਿਹਾ ਲੱਗਾ ਹੋਇਆ। ਚੌੜੀ ਤੁਸੀਂ ਚੈੱਕ ਕਰਕੇ ਦੇਖ ਲਓ, ਫੁੱਲ ਹੀ ਆ। ਬਾਕੀ ਵੱਛੀ ਜਾਨ ਦੇ ਵਿੱਚ ਆ, ਜਿਹੜੀ ਮੇਨ ਗੱਲ ਆ। ਆਹ ਦੇਖੋ ਕਰੋ।
ਵੱਛੀ ਦਾ ਤੋਰੇ ਫੋਰੇ ਸਾਰੇ ਕਾਸੇ ਚੰਗੀ ਆ ਯਾਰ।
ਸੋਹਣੀ ਆ। ਤੁਸੀਂ ਇੱਥੋਂ ਥਣ ਲੇਵੇ ਤੇ ਮੈਂ ਤੁਹਾਨੂੰ ਝਾਤ ਮਰਵਾਵਾਂ, ਆਹ ਚੈੱਕ ਕਰੋ।
ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਬਾਕੀ ਚੌੜੀ ਆ, ਇਹ ਨਹੀਂਗਾ ਵੀ ਨਿੱਕੀ ਜੀ ਆ, ਕਈ ਵਾਰੀ ਪਿਚਕੀਆਂ ਜੀਆਂ ਹੁੰਦੀਆਂ, ਉਵੇਂ ਨਹੀਂ ਹੈਗੀ।
ਉਹ ਵੀਰੇ, ਉਹ ਹਿਮਾਚਲ ਵਾਲੀਆਂ ਹੁੰਦੀਆਂ, 5-7 ਕਿੱਲੋ ਦੁੱਧ ਦੇਣ ਵਾਲੀਆਂ।
5-7 ਕਿੱਲੋ ਵਾਲੀਆਂ, ਸਹੀ ਗੱਲ ਆ ਬਾਈ।
ਆਪਾਂ ਤੈਨੂੰ ਪਤਾ ਵੀ ਉਹ ਲੈ ਕੇ ਨਹੀਂ ਆਉਂਦੇ। ਤੇ ਸੀਲ ਸਾਊ ਲੈ, ਇਦੂੰ ਉੱਤੇ ਤਾਂ ਨਹੀਂ ਹੁੰਦਾ, ਵਿਚਾਲੇ ਜੇ ਵਿਹੜੇ ਦੇ ਵਿਚਾਲੇ ਬਿਠਾ ਕੇ ਚੋਣਾ।
ਬਿਲਕੁਲ ਬਾਈ, ਪੂਛ ਚੱਕ ਕੇ ਖੜ ਗਈ ਹੈ ਨਾ। ਰਿਸ਼ਪਾਲ ਬਾਈ, ਆਪਾਂ ਅੰਦਾਜ਼ਾ ਕਿੰਨੇ ਦੁੱਧ ਦਾ ਲਾਉਣੇ ਆ ਤੋਂ?
ਵੀਰੇ, ਆਪਾਂ ਚਲੋ ਬਾਹਲਾ ਨਹੀਂ, ਦੁੱਧ ਜ਼ਿਆਦਾ ਵੀ ਦੇ ਸਕਦੀ ਹੈ, 18 ਕੁ ਕਿੱਲੋ ਦਾ ਮੰਨ ਕੇ ਚੱਲੋ।
18 ਕਿੱਲੋ ਦੇ ਹਿਸਾਬ ਨਾਲ ਬਾਈ, ਹਨਾ?
16 ਕਿੱਲੋ ਦੁੱਧ ਪਹਿਲੇ ਸੂਏ ਦਾ ਦੱਸਦੇ ਸੀ।
18 ਕਿੱਲੋ ਦੇ ਹਿਸਾਬ ਨਾਲ ਬਾਈ, ਕੀ ਦੇਣ ਲੈਣ ਇਹਦਾ?
ਵੀਰੇ, ਜੇ ਤਾਂ ਕਿਸੇ ਨੇ ਭਕਾਈ ਨਹੀਂ ਕਰਾਉਣੀ, 60 ਚੋਂ ਮਾਣ ਤਾਨ ਕਰ ਦਿਆਂਗੇ ਆਪਾਂ।
ਜੇ ਕਿਸੇ ਨੇ ਬਾਈ ਕਹਿੰਦਾ ਭਕਾਈ ਨਹੀਂ ਕਰਾਉਣੀ ਤਾਂ 60 ਦੇ ਵਿੱਚੋਂ ਮਾਣ ਤਾਨ ਕਰ ਦਾਂਗੇ। ਰੇਟ ਕਰਾਉਣ ਨੂੰ ਹੁਣ ਤੁਸੀਂ ਆਪ ਹੀ ਦੇਖ ਲਓ, ਜੇ 5-4000 ਰੁਪਈਆ ਬਾਈ ਨੇ ਵੱਧ ਕਰਤਾ, ਛੋੜ ਛੱਪਾ ਜਾਂ ਭਕਾਈ ਕਰਨੀ, ਉਹ ਗੱਲ ਆ। ਇੱਥੋਂ ਤੁਸੀਂ ਥਣ ਲੇਵਾ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ। ਬਾਕੀ ਥਣਾਂ ਦੀ ਜੜਤੀ ਬਹੁਤ ਚੰਗੀ ਲੱਗੀ ਹੋਈ ਆ ਬਾਈ।
ਬਹੁਤ ਚੰਗੀ ਵੱਛੀ ਆ ਯਾਰ, ਸਾਰੇ
ਬੱਚੀ ਚੰਗੀ ਆ। ਬਾਕੀ ਕਿਸੇ ਸੱਜਣ ਦੀ ਸਮਝ ਚ ਆ ਗਈ ਬਾਈ, ਉਹਨੇ ਛੱਡਣੀ ਨਹੀਂ ਹਨਾ।
ਮੁੱਲ ਕਰਾਉਣਾ ਕੋਈ ਆਪਣੇ ਕੋਲੋਂ 65 ਕਰਾ ਲੇ, 65 ਆਪਾਂ ਮੁੱਲ ਕਰ ਦਿਆਂਗੇ।
ਬਿਲਕੁਲ, ਬਾਈ ਕਹਿੰਦਾ 65 ਕਰ ਦਾਂਗੇ, ਪਰ ਮਾਣ ਤਾਣ ਜਿਹੜਾ ਹੋਊਗਾ ਉਹ ਤੁਹਾਡੇ ਨਾਲ ਗੱਲ 60 ਚ
60 ਚ ਹੋਊਗਾ। ਤੇ ਵੱਛੀ ਸੀਲ ਸਾਊ ਪੂਰੀ ਆ ਲੈ, ਜਿਵੇਂ ਮਰਜ਼ੀ ਬੈਠਾ।
ਆਹ ਤੁਸੀਂ ਚੈੱਕ ਕਰ ਲਓ, ਸੀਲ ਸਾਊ ਆ। ਤੇ ਬਾਕੀ ਜੇ ਗੱਲ ਕਰੀਏ ਪਈਆਂ ਬਾਈ ਹਨਾ, ਹੋਰ ਤਿਆਰ ਹੋਊਗੀ ਹਨਾ।
ਬਾਲ ਢਿੱਲਾਂ ਬਹੁਤ ਪਈਆਂ ਹਜੇ ਹਾਂਜੀ ਹਾਂਜੀ।
ਗੱਲਬਾਤ ਕਰੀਏ ਬਾਈ ਆਪਾਂ 2 ਨੰਬਰ ਵਾਲੀ ਦੀ ਹਨਾ, ਤੇ ਪਹਿਲਾਂ ਤਾਂ ਤੁਸੀਂ ਇਹਦੀ ਨਾ ਲੈਂਥ ਚੈੱਕ ਕਰਕੇ ਦੇਖੋ ਬਾਈ, ਰੇਲ ਗੱਡੀ ਦੇ ਡੱਬੇ ਜਿੱਡੀ ਆ ਬਾਈ ਹਨਾ।
ਕੱਦ ਚ ਵੀ ਵੱਡੀ ਆ, ਲਾਮ ਵੇਲ ਚ ਵੀ ਵੱਡੀ ਆ।
ਹਾਂ, ਸੋਹਣੀ ਆ ਬਾਈ ਉਦਾਂ ਵੀ ਹਨਾ।
ਹਾਂਜੀ ਹਾਂਜੀ, ਰੰਗ ਚਮਕ ਵਾਲੀ ਪੂਰੀ।
ਚੰਗਾ ਬਾਈ, ਇਹ ਕੀ ਡਿਟੇਲ ਆ ਬਾਈ ਇਹ ਰਿਸ਼ਪਾਲ?
ਇਹ ਵੀਰੇ ਦੂਜੇ ਸੂਏ ਸੂਈ ਸੀ, ਤੀਜੇ ਵਾਸਤੇ ਗੱਭਣ ਆ 3 ਮਹੀਨਿਆਂ ਦੀ।
ਠੀਕ ਆ ਬਾਈ।
ਜਿੱਥੋਂ ਆਪਾਂ ਖਰੀਦੀ ਸੀ, ਉਹਦੇ ਦੁੱਧ ਮੈਂ 13.5, 14 ਕਿਲੋ ਚੋਇਆ ਸੀ ਅਗਲੇ ਘਰੋਂ।
ਠੀਕ ਆ ਬਾਈ।
ਵੱਛੀ ਵਰਲਡ ਵਾਈਡ ਸੀ, ਉਹ ਰੱਖ ਲਈ ਸੀ ਅਗਲੇ ਨੇ।
ਉਹਨਾਂ ਨੇ ਰੱਖ ਲਈ ਸੀ।
ਹਾਂਜੀ, ਤੇ ਉਹ ਮੇਰੇ ਘਰੇ ਆ ਕੇ ਇਹ 10 ਕਿਲੋ ਵੀ ਕਰੇ ਆਉਂਦੀ, 9.5 ਕਿਲੋ ਵੀ ਕਰੇ ਆਉਂਦੀ ਆ।
ਮਤਲਬ ਕਹਿਣ ਦਾ ਬਾਈ ਇਹ ਆ ਵੀ ਇਹਦੇ 3.5 ਮਹੀਨਿਆਂ ਦੀ ਆ ਕਿ 3 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ।
3 ਮਹੀਨਿਆਂ ਦੀ ਗੱਭਣ ਹੋ ਗਈ। ਹਾਂਜੀ।
ਆਪਾਂ ਚੈੱਕ ਕਰਾ ਕੇ ਲੈ ਕੇ ਆਏ ਆ।
ਚੈੱਕ ਕਰਾ ਕੇ ਲੈ ਕੇ ਆਏ ਆ, ਅਗਲਾ ਆਪਦੀ ਤਸੱਲੀ ਕਰਾਉਣ ਵਾਸਤੇ ਡਾਕਟਰ ਆਪਦਾ ਨਾਲ ਲੈ ਕੇ ਆਵੇ।
ਬਾਈ, ਜਿਹੜੇ ਹਿਸਾਬ ਨਾਲ ਤੁਸੀਂ ਦੱਸਿਆ ਵੀ ਇਹਦੀ ਪਿਛਲੀ ਵੱਛੀ ਚੰਗੇ ਸੀਮਨ ਦੀ ਸੀ, ਹੋ ਸਕਦਾ ਇਸ ਸਾਲ
ਐਰਕੀ ਵੀ ਉਹਨਾਂ ਨੇ ABS ਦਾ ਸੀਮਨ ਭਰਿਆ ਹੋਇਆ, ਮੈਨੂੰ ਯਾਦ ਭੁੱਲ ਗਿਆ ਵੀ ਕਿਹੜਾ ਭਰਿਆ ਸੀਗਾ।
ਠੀਕ ਆ ਬਾਈ।
ਹਾਂਜੀ।
ਲਿਆ ਬਾਈ, ਇਹਨੂੰ ਆਪਾਂ ਤੋਰੀਏ, ਤੋਰ ਕੇ ਦਿਖਾਉਣੇ ਆ। ਥਣ ਲੇਵੇ ਦੀ ਚੰਗੀ ਆ, ਜਿਵੇਂ ਚੰਗੇ ਫਾਰਮ ਵਾਲੀ।
ਬਾਜੀ ਚੋਣ ਚਾਣ ਨੂੰ ਵੀ ਬਹੁਤ ਠੰਡੀ ਆ, ਕੋਈ ਐ ਨਹੀਂ, ਮੋਟੀ ਚਵਾਈ ਲੱਗੀ ਆ।
ਹਾਂ, ਆਹ ਤੁਸੀਂ ਇੱਥੋਂ ਦੇ ਥਣ ਲੇਵੇ ਦਾ ਹਿਸਾਬ ਕਿਤਾਬ ਲਾ ਕੇ ਦੇਖੋ, ਨਾੜਾਂ ਨੂੜਾਂ ਪਈਆਂ ਪੂਰੀਆਂ ਐਨ, ਜਿਵੇਂ ਆਪਾਂ ਕਹੀਏ।
ਮੈਂ ਨਾ ਦੂਜੇ ਪਾਸੇ ਮੈਂ ਨਹੀਂ ਦੀਂਹਦਾ ਯਾਰ,
ਨਹੀਂ ਬਾਈ, ਵੱਡੀ ਆ, ਕੱਦ ਬੈੱਡ ਦੀ ਵੀ ਵੱਡੀ ਆ, ਬਾਕੀ ਚੌੜੀ ਚੂੜੀ ਵੀ ਬਾਈ ਬਹੁਤ ਆ ਹਨਾ।
ਬਹੁਤ ਜ਼ਿਆਦਾ ਚੰਗੀ ਆ ਯਾਰ।
ਬਾਕੀ ਇਹ ਆ ਬਾਈ, ਇਸ ਸੂਏ ਦਾ ਚੱਲ ਆਪਾਂ ਜਿਹੜਾ ਭਾਅ ਕਰਨਾ ਹਨਾ, ਨਾਰਮਲੀ ਕਰਨਾ, ਗਾਂਹ ਵਾਲੇ ਸੂਏ ਘੱਟੋ ਘੱਟ 50,000 ਰੁਪਈਆ ਵਧਣ ਵਾਲੀ ਆ ਹਨਾ।
ਵੀਰੇ, ਦੁੱਗਣੇ ਪੈਸੇ ਕਰੂਗੀ ਜਿੰਨਾ ਅੱਜ ਮੁੱਲ ਕਰਾਂਗੇ।
ਬਾਈ, ਕਿੰਨੇ ਦੀ ਦੇਣੀ ਹੈ ਇਹ?
ਵੀਰੇ, ਜੇ ਭਕਾਈ ਨਹੀਂ ਕਰਾਉਣੀ, ਆਪਾਂ 55,000 ਰੁਪਏ ਦੀ ਦੇਣੀ ਆ, ਤੇ ਜੋ ਉਹਦਾ ਮੁੱਲ ਕਰਾਉਣਾ ਭਾਵੇਂ 70 ਕਰਾ ਲਓ।
ਬਾਈ ਕਹਿੰਦਾ ਜੇ ਭਕਾਈ ਨਹੀਂ ਕਰਾਉਣੀ ਤਾਂ 55,000 ਦੀ ਇਹ ਆਪਾਂ ਅੱਜ ਸੱਜਣੋ ਦੇ ਦੇਣੀ ਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਵੱਡੀ ਵੀ ਆ, ਕੱਦ ਬੈੱਡ ਦੀ ਵੀ ਵੱਡੀ ਆ, ਚੌੜੀ ਵੀ ਫੁੱਲ ਹੀ ਆ ਤੇ 3 ਮਹੀਨਿਆਂ ਦੀ ਚੈੱਕ ਪਾਸ ਆ। ਬਾਈ ਕਹਿੰਦਾ ਆਪਣੇ ਵੱਲੋਂ ਤਸੱਲੀ ਹੈ, ਜੇ ਕਿਸੇ ਵੀ ਸੱਜਣ ਨੇ ਤਸੱਲੀ ਕਰਨੀ ਆ ਉਹਦਾ ਡਾਕਟਰ ਬਾਈ ਆਪਣੇ ਘਰੇ।
ਨਾ ਸੀਲ ਸਾਊ ਲੈ ਵੀ ਪੂਰੀ ਆ, ਲੈ ਜਿੱਥੋਂ ਤੱਕ ਮਰਜ਼ੀ ਬੈਠਾ, ਕੋਈ ਉਹ ਜਿਹਾ ਕੋਈ ਚੱਕਰ ਦਾਣਾ ਪਾਓ, ਰੱਸੀ ਲਾਓ ਤੇ ਥੱਲੇ ਬਹਿ ਜਾਓ।
ਉਹ ਜਿਹਾ ਕੋਈ ਮਸਲਾ ਹੀ ਹੈ ਨਹੀਂ ਹਨਾ। ਥੱਲੇ ਬਹਿ ਜਾਓ।
ਹਾਂ।
ਤੇ ਦੂਜੀ ਗੱਲ ਬਾਈ ਇਹ ਆ ਵੀ ਚੈੱਕ ਪਾਸ ਆ ਹਨਾ, ਤੇ ਗਾਂਹ ਵਾਲੀ ਵਾਰੀ ਫੇਰ ਤਿਆਰੀ ਜੀ ਖੜੀ ਆ ਹਨਾ।
ਮੈਂ ਨਾ ਤਿਆਰੀ ਜੀ ਖੜੀ ਆ, ਸੀਮਨ ਵੀ ਚੰਗਾ ਲੱਗਾ, ਜੇ ਕਿਤੇ ਵੱਛੀ ਦੇ ਕੀ ਸੋਨੇ ਤੇ ਸੁਹਾਗਾ ਹੋ ਜਾਣਾ।
ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਣੀ ਹਨਾ। ਤੇ ਬਾਕੀ ਬਾਈ ਦੇ ਰੇਟ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਸੱਜਣ ਕਹਿੰਦੇ ਹੁੰਦੇ ਆ ਵੀ ਬਾਈ ਤੋਕੜ ਗੱਭਣ ਲੱਭ ਕੇ ਲਿਆ ਕੇ ਦਿਓ ਹਨਾ, ਆਹ ਚੱਕੋ ਮਿੱਤਰੋ, ਹੈ ਵੀ ਟੌਪ ਕੁਆਲਿਟੀ ਦੀ, ਇਹ ਨਹੀਂਗਾ ਲੇਵੇ, ਥਣ ਲੇਵੇ ਦੀ ਵੀ
ਬਾਈ ਆਪਾਂ ਤੋਕੜ ਕਿਤੇ ਗਾਂ ਲੈਂਦੇ ਨਹੀਂ ਤੋਕੜ ਗਾ, ਚੰਗੀ ਲੱਗੀ ਕਰਕੇ ਆਪਾਂ ਨੂੰ ਤਾਂ ਲਈ।
ਬਿਲਕੁਲ ਬਾਈ, ਹੈਗੀ ਵੀ ਪੂਰੀ ਚੰਗੀ ਆ।
ਆਪਾਂ ਉਦਾਂ ਪੂਰੀ ਬਰੀਡ ਵਾਲੀ ਵੱਛੀ ਲਵਾਂਗੇ, ਕੋਈ ਐ ਨਹੀਂ ਲੈਂਦੇਗੇ।
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖ ਲਓ। ਰਿਸ਼ਪਾਲ ਬਾਈ, ਇੱਕ ਵਾਰੀ ਹਨਾ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ
ਵੀਰੇ, ਆਪਣਾ ਪਿੰਡ ਹੈਗਾ ਚੰਦ ਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਆ।
ਠੀਕ ਹੈ ਜੀ।
ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ।
80548 80781।
ਤੇ ਕਿਸੇ ਵੀ ਸੱਜਣ ਨੇ ਦੋਨਾਂ ਨਗਾਂ ਦੇ ਵਿੱਚੋਂ ਜਿਹੜਾ ਨਗ ਪਸੰਦ ਆਉਂਦਾ, ਗੱਲਬਾਤ ਬਾਈ ਦੇ ਨਾਲ ਕਰਕੇ ਜਾਨਵਰ ਦੀ ਤਸੱਲੀ ਕਰਕੇ ਖਰੀਦ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।